ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਨ ਲੱਗੇ। ਟਾਈਮ ਪਤਾ ਕਿੰਨਾ ਹੋ ਗਿਆ ਵਾ? ਟਾਈਮ ਹੋ ਗਿਆ ਜੇ ਸਾਢੇ ਨੌ ਵਜੇ ਦਾ ਤੇ ਆਪਾਂ ਹੋ ਗਏ ਰੈਡੀ। ਆਪਾਂ ਜਾਣਾ ਸੀ ਵਾਂਢੇ ਤੇ ਰੈਡੀ ਹੁੰਦਿਆਂ ਹੁੰਦਿਆਂ ਆਹ ਵੇਖੋ ਸੂਟ, ਲਾਈਟ ਸੂਟ ਹੁੰਦਾ ਆ ਹੈਗਾ ਜੀ, ਇੱਥੇ ਦਾਗ ਲੱਗ ਗਿਆ ਤੇ ਮੈਂ ਕੱਪੜੇ ਸੁੱਕਣੇ ਪਾਉਣੇ ਥੋੜੇ ਜਿਹੇ। ਆਜੋ ਚੱਲੀਏ ਬਾਹਰ ਦੇ। ਉਧਰ ਮੰਮਾ ਵੀ ਵਿਖਾ ਰੈਡੀ ਹੋ ਗਈ, ਵੇਖ ਸੂਟ ਪਾ ਕੇ ਵੇਖ ਕਿੰਨੀ ਸੋਹਣੀ ਲੱਗਣ ਡਈ
ਇੱਥੇ
ਹਨਾ, ਲੱਗਣ ਡਈ ਨਾ ਮੰਮਾ ਸੋਹਣੀ। ਦਾਣ ਵੀ ਸੋਹਣਾ ਲੱਗਣ ਡਿਆ, ਦਾਣ ਵੀ ਵਿਖਾ, ਦਾਣ ਦਾਨ ਨੂੰ ਖਾ, ਕਿੰਨਾ ਸੋਹਣਾ ਲੱਗਣ ਦਿਆ ਦਾਨ ਅੱਜ। ਦਾਨ ਤੂੰ ਨਹੀਂ ਖਾਣਾ? ਮੇਰਾ ਪੁੱਤ ਕਿੰਨਾ ਸੋਹਣਾ ਲੱਗਣ ਦਿਆ।
ਮਾਸੀ।
ਨਹੀਂ ਸੋਹਣੇ ਨਾ ਪੂਨ ਮਿਲੋ, ਪੂਨ ਇਦਾਂ ਨਹੀਂ ਕਰਨਾ। ਵਾਂਦੇ ਜਾਣਾ ਨਾ ਆਪਾਂ ਅੱਜ। ਤੇ ਮੇਰੇ ਬੁੱਧੂ ਨੇ ਨਾ, ਗੁੱਗੂ ਨੇ, ਗੁੱਗੂ ਨੇ ਨਵੀਂ ਵਰਦੀ ਪਾਈ। ਲੈ ਛੱਡ ਦੇ ਉਹਨੂੰ, ਗੰਦੀ ਕੇ ਲਾ ਦੇ ਦਾ ਫੜ ਦਾ ਫੜਾ ਦੇ, ਚੱਲ ਉਹਨੂੰ ਫੜਾ ਦੇ। ਇਹ ਧਿਆਨ ਨਾਲ, ਧਿਆਨ ਨਾਲ ਘੁੱਟ ਕੇ ਫੜੀ। ਨਾ ਨਾ ਇਰਵਨ ਲੈ ਮੈਨੂੰ ਦੇ ਦੇ ਵਰਦਾਨ, ਮੈਂ ਮਾਰਦੀ ਇਹਦੇ। ਇੱਧਰ ਆ, ਇੱਧਰ ਆ, ਮੈਂ ਲਾ ਕੇ ਦਵਾਂ ਤੈਨੂੰ।
ਮਾਮਾ ਨੇ ਤੈਨੂੰ
ਇਰਵਣ ਕਿਉਂ ਮਾਰਿਆ ਵੀਰ ਨੂੰ?
ਕਿੱਥੇ ਲੁਕਦੇ ਜਾਂਦੇ ਜੀ? ਕਿੱਧਰ ਲੁਕਦੇ ਜਾਂਦੇ ਮੰਮਾ ਦੇ ਪਿੱਛੇ? ਇੱਧਰ ਆਓ, ਇੱਧਰ, ਇੱਧਰ ਆਓ, ਮੈਂ ਤੁਹਾਡੀ ਵੀਡੀਓ ਬਣਾਵਾਂ।
ਚੱਲ ਮੈਂ ਸਾਡੀ ਹਾਂ ਅਸੀਂ ਬਣਵਾਉਣੇ ਵੀਡੀਓ।
ਚਲੋ ਲਿਆਓ ਸੂਟ ਚ ਸੋਹਣੀ ਸੋਹਣੀ, ਪਿੱਛੋਂ ਨਿਕਲ ਕੇ ਆਓ ਬਾਹਰ, ਸੋਹਣੀ ਸੋਹਣੀ ਸੂਟ ਚ ਬਣਾ ਕੇ ਵੀਡੀਓ ਦਵਾਂ।
ਚਲੋ ਛੱਡੋ ਛੱਡੋ, ਇੱਧਰ ਆਓ। ਆ ਇੱਕ ਨਹੀਂ ਨਹੀਂ, ਆਹ ਵਰਦਾਨ ਇੱਕ ਬੰਨੇ ਮੇਰਾ ਹੱਥ ਫੜੂਗਾ, ਇੱਕ ਬੰਨੇ।
ਲਾਓ। ਹਾਂ ਗਾਇਸ, ਅਸੀਂ ਰੈਡੀ ਹੋ ਕੇ ਬਹਿ ਗਏ ਆ ਹਨਾ ਵਰਦਾਨ। ਤੇ ਵਰਦਾਨ ਦੇ ਕੱਪੜੇ ਫੇਰ ਗੰਦੇ ਹੋਣ ਵਾਲੇ ਹੋ ਗਏ ਆ। ਹੋ ਗਏ ਵਰਦਾਨ ਗੰਦੇ ਕੱਪੜੇ? ਵਰਦਾਨ ਜੇ ਆਪਣੇ ਘਰੇ ਪਾਊ ਕੋਈ ਵੜ ਗਿਆ ਤੇ ਫੇਰ? ਇਰਵਨ ਤੂੰ ਫੜ ਬਣਾ। ਜੇ ਆਪਣੇ ਘਰੇ ਕੋਈ ਪਾਊ ਵੜ ਗਿਆ ਤੇ ਫੇਰ? ਆ ਇੱਥੋਂ ਹੱਥ ਚੁੱਕ, ਇੱਥੋਂ, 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 ਇੱਥੋਂ ਨੀਚੇ ਕਰ ਹੱਥ। ਆ ਕੈਮਰਾ ਵਾ, ਨੀਚੇ ਕਰ। ਇਹ ਇੱਥੇ ਫੜ, ਇੱਥੇ ਕਰੇ ਕੀ ਬੇਬੇ ਲਿਆ। ਹੁਣ ਚੱਲ ਇੱਥੋਂ ਨੀਚੋਂ ਕਰਕੇ ਰੱਖ। ਹਾਂ ਵਰਦਾਨ ਬਹੁਤ ਸੋਹਣਾ, ਵਰਦਾਨ ਤੂੰ ਬਹੁਤ ਸੋਹਣਾ ਲੱਗਣ ਦੀ। ਇੱਧਰ ਆ ਭੱਜ ਕੇ, ਮੈਂ ਤੁਹਾਡੇ ਕੱਪੜੇ ਸਾਫ਼ ਕਰਕੇ ਦਵਾਂ। ਨੋਜੀ ਹਾਏ ਮੇਰੇ ਭਾਵੇਂ ਕੱਪੜੇ ਗੰਦੇ ਹੋ ਜਾਣ। ਹੁਣ ਮੈਂ ਨਾ ਲਾਈਟ ਸੂਟ ਦਾ ਇਹ ਵੈਸੇ ਪੰਗਾ ਹੁੰਦਾ ਹੀ ਹੈ ਨਾ ਇੰਦਰਜੀਤ, ਧਿਆਨ ਧਿਆਨ ਨਾਲ ਰੱਖਣਾ ਪੈਂਦਾ, ਰਹਿਣਾ ਪੈਂਦਾ। ਤੇ ਇਹ ਸਾਡੇ ਦੋਵੇਂ ਨੰਨੇ ਮੁੰਨੇ ਲੈਡੀ ਹੋ ਗਏ ਹੋ ਗਏ। ਚੱਲੀ ਹੁਣ ਆਪਾਂ। ਹੁਣ ਆਪਾਂ ਨੂੰ ਵੇਲਾ ਕਦੋਂ ਦਾ ਇਹਨਾਂ ਨੇ ਬਾਹਰ ਖਿਲਾਰਿਆ ਵਾ ਨਾ, ਤੇ ਜੇ ਆਪ ਆਏ ਨਹੀਂ ਆ। ਕਿੱਥੇ ਆ? ਚੱਲ ਆ ਬੁੱਤ ਗਿਆ ਪੱਲੀ ਦੀ ਭਾਈਏ, ਆਜਾ ਮੇਰਾ ਪੁੱਤ ਸੋਹਣਾ ਜਿਹਾ। ਇਹਨੂੰ ਨੀ ਹੱਥ ਲਾਉਣਾ ਪੋਚੇ। ਹੁਣ ਦੱਸ ਵੀ ਨਾ ਫਿਰ ਕੀ ਕਹਿਣਾ ਤੂੰ। ਆਂਦਾ ਹੁੰਦਾ ਕਿਰਾਏ ਦੀ ਗੱਡੀ 'ਚ ਏਦਾਂ ਫਸ ਫਸ ਕੇ ਬਹਿੰਦੇ ਸਾਰੇ ਜਾਣੇ ਹਨਾ।
ਕਹਿ ਕਹਿ ਤੂੰ ਕਹਿ ਕਹਿੰਦਾ ਮੁੱਦੋ ਇੱਕ ਵਾਰੀ।
ਕਹਿ ਤੂੰ ਵੀ ਕਹਿ। ਵਰਦਾਨ ਪਤਾ ਕਿੰਨਾ ਸੋਹਣਾ ਕੱਲ ਕਹਿੰਦਾ, ਹੈਲੋ ਗਾਇਸ, ਅਸੀਂ ਮਾਸੀ ਪਿੰਡ ਆਏ ਆ। ਦੀਦਾ ਮੱਛਰੀ ਪਈ ਆਂਦਾ। ਇਹਦੀ ਬੜੀ ਬੇਇੱਜ਼ਤੀ ਕੀਤੀ ਉਹਨੇ ਹਿਰਵਨ ਦੀ।
ਬਾਤ ਘੱਟ ਕਰ ਉਹਦੀ।
ਆਂਦਾ ਦੀਦਾ ਮੱਛਰੀ ਪਈ ਆ, ਅਸੀਂ ਮਾਸੀ ਪਿੰਡ ਆਏ ਆ।
ਨਹੀਂ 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 ਨਹੀਂ।
ਹੁਣ ਆਓ ਅੱਗੇ ਇੱਧਰ ਖਾ, ਆਓ ਖਾ ਕੇ ਆਓ, ਇੱਧਰ ਫੜਾ ਉਹਨੇ ਆ।
ਹੈਲੋ ਗਾਇਸ, ਹੁਣ ਅੱਗੇ ਦਾ ਕਰ ਲਾ।
ਏਦਾਂ ਵੀ ਫਸ ਫਸ ਕੇ ਬਹਿ ਜਾਂਦੇ ਹੁੰਦੇ ਆ। ਉਹ ਗੋਦੀਆਂ 'ਚ ਪਾਏ ਅਸੀਂ, ਇੱਧਰ ਵੀ ਗੋਦੀ 'ਚ ਪਾਏ, ਪਿੱਛੇ ਵਾਲੇ ਵੀ ਗੋਦੀਆਂ 'ਚ ਬੈਠੇ ਹੋਏ ਉਧਰ ਆ। ਦਾਨੂ ਵੀ ਗੋਦੀ 'ਚ ਬੈਠਾ ਹੀ, ਇੱਕ ਉਹ ਭਾਈ ਗੋਦੀ 'ਚ ਹੈਂ।
ਹੈਲੋ ਹੈਲੋ ਗਾਇਸ।
ਜੇ ਆਪਦੀ ਗੱਡੀ ਉਹਦੇ ਲੰਮੇ ਪੈ ਪੈ ਜਾਣ, ਫਿਰ ਲੰਮੇ ਪੈ ਪੈ ਜਾਈਏ।
ਇਹ ਵੀ ਆਪਣੀ ਆ ਤੇ ਹੁਣ ਸਾਡੀ।
ਆਹੋ ਚਲੋ ਬਸ ਖਾ ਕੇ ਗੁਲਾਬ ਜਾਮੁਨ, ਰਸਗੁੱਲੇ ਤੇ ਖਾ ਕੇ ਪਕੌੜੇ ਤੇ
Six eight nine eight six eight.
ਇੱਕ ਵਾਰ
ਉਹ ਜਿਹੜੀ ਤੂੰ ਪਲੇਟ ਭਰੀ ਉਹ ਦੱਸ।
ਆ ਇੰਗਲਿਸ਼ ਚ ਬੋਲਿਓ।
ਹਾਂ
ਜਿਹੜੀ ਤੂੰ ਪਲੇਟ ਭਰੀ ਉਹ ਦੱਸ।
ਉਹ ਦੱਸਣਾ ਹੀ ਤੂੰ ਮੈਨੂੰ ਤੇਰੀ ਸੁਣਨੀ ਨਹੀਂ ਆ।
ਜਿਹੜੀ ਭੂਈ ਨੇ ਪਲੇਟ ਭਰੀ ਉਹ ਆਲੂ ਵਾਲੇ ਪਕੌੜਿਆਂ ਦੀ।
ਖਾਦੇ ਆ ਇਧਰ ਵੇਖ, ਕੰਮ ਕਰਦੇ ਹੁੰਦੇ ਨਹੀਂ ਆ। ਨਹੀਂ ਇੱਥੇ ਨਹੀਂ ਖਾਣਾ ਨਹੀਂ ਨਹੀਂ ਇੱਥੇ ਪੱਕਾ ਨਹੀਂ ਹੁੰਦਾ, ਇੱਥੇ ਧੁੱਪ ਆ ਗਈ ਹੈ, ਧੁੱਪ ਆ ਗਈ ਕਦੀ ਨਾ।
ਭਾਈ ਪਤਾ ਤੁਹਾਡੇ ਘਰੇ ਆ।
ਚਲ ਬਸ ਕਰ ਹੁਣ ਨਾ। ਮੇਰਾ ਗੁੱਲੀ ਚੁੱਲੀ ਜਾਂਦੇ
ਆਓ ਆਓ ਮੰਮਾ ਵਾ ਵਰਦਾਨ, ਆ ਕੌਣ ਆ? ਆ ਮੰਮਾ ਵਾ।
ਉੱਲੂ ਬਣ ਗਿਆ।
ਮੰਮਾ ਸੋਚਣਾ ਪੈਂਦਾ ਜੇ।
ਲੋ ਗਾਇਸ, ਹੁਣ ਆਪਾਂ ਆਏ ਹਾਂ ਗੁਰਦੁਆਰਾ ਬੌਲੀ ਸਾਹਿਬ ਵਿੱਚ ਦਰਸ਼ਨ ਕਰਨ ਵਾਸਤੇ। ਤੇ ਆਪਾਂ ਤਿੰਨ ਪ੍ਰੋਗਰਾਮ ਭੁਗਤਾਏ ਆ।
ਵੀ ਕਰਦਾ ਬੰਦ
ਨਹੀਂ ਨਹੀਂ, ਆਹ ਤੇ ਜਿਹੜਾ ਕਰੂੰਗੀ ਅੱਗੇ ਅੱਗੋਂ ਜਾ ਕੇ ਬਣਾ।
ਤੇ ਫਿਰ ਕਰ ਦੇਣਾ ਉੱਥੇ ਆ ਕੇ ਬੰਦ।
ਇਸ ਆਪਾਂ ਆਏ ਗੋਇੰਦਵਾਲ ਸਾਹਿਬ ਗੁਰਦੁਆਰਾ ਦਰਸ਼ਨ ਕਰਨ ਵਾਸਤੇ ਤੇ ਬੌਲੀ ਸਾਹਿਬ ਬਣੇ ਚੁਰਾਸੀ ਪੌੜੀਆਂ, ਜਿਹੜਾ ਕਿ ਇਤਿਹਾਸ ਹੈ ਇੱਥੋਂ ਦਾ। ਚੁਰਾਸੀ ਪੌੜੀਆਂ, ਜੇਕਰ ਕੋਈ ਚੁਰਾਸੀ ਵਾਰ ਜਪਜੀ ਸਾਹਿਬ ਦਾ ਪਾਠ ਕਰੂਗਾ ਤੇ ਉਹਦੇ ਕਹਿੰਦੇ ਚੁਰਾਸੀ ਕੱਟੀ ਜਾਂਦੀ ਆ। ਹੁਣ ਬਾਕੀ ਤੁਸੀਂ ਆਪ ਜਿਹੜਾ ਕਿ ਤੁਹਾਨੂੰ ਜ਼ਿਆਦਾ ਪਤਾ ਹੋਊਗਾ, ਮੈਨੂੰ ਜਿੰਨਾ ਕੁ ਪਤਾ ਮੈਂ ਦੱਸਤਾ। ਤੇ ਹੁਣ ਆਪਾਂ ਚੱਲਦੇ ਹਾਂ ਵਾਪਸ ਗੱਡੀ 'ਚ ਤੇ ਚੱਲੀਏ ਘਰ ਨੂੰ ਵਾਪਸ। ਬਹੁਤ ਜ਼ਿਆਦਾ ਗਰਮੀ ਲੱਗਣ ਡਈ ਆ। ਰੱਜ ਪੁੱਜ ਕੇ ਆ ਕੇ ਹੈਂ ਤੇ ਫਿਰ ਵੀ ਘਰੇ ਆ ਕੇ ਰੋਟੀ ਖਾਣੀ ਤੇ ਉਹਦਾ ਕੀ ਫਾਇਦਾ ਰੱਜ ਪੁੱਜ ਕੇ ਆਉਣ ਦਾ? ਉੱਥੇ ਦੋ ਰੋਟੀਆਂ ਵੱਧ ਪਾ ਲਓ ਢਿੱਡ 'ਚ।
ਦੱਸਿਆ ਹੀ ਨਹੀਂ ਤੇ ਮੈਂ ਤੇ ਮੈਂ ਤਾਂ ਆਖਣਾ ਧਰਮਵੀਰ ਇਹਦੇ ਜੋਗੀਆਂ ਕਰਦੇ ਪਿਓ ਜੋਗੀਆਂ ਪੈਕ ਹੈਂ।
ਹੈਂ ਆਹੋ, ਸਹੀ ਗੱਲ ਆ। ਆ ਸ- ਪਤਾ ਨਹੀਂ ਲੈ ਸਭ ਨੂੰ ਆਦਤ ਹੁੰਦੀ ਹੈ ਨਾ ਵੈਸੇ ਪਰਿਵਾਰ 'ਚ ਕਿਸੇ ਨਾ ਕਿਸੇ ਨੂੰ ਦੇ ਹਨਾ।
ਉਹ ਜਵੈਣ ਜੀ ਵਾਲੀਆਂ ਸੀ, ਭਾਵੇਂ ਦੋ ਚਾਰ ਫੁਲਕੇ ਕਰਾ ਹੀ।
ਵੀ ਭਾਵੇਂ ਜਿੰਨਾ ਮਰਜ਼ੀ ਰੱਜ ਪੁੱਜ ਕੇ ਕਿਸੇ ਪ੍ਰੋਗਰਾਮ ਤੋਂ ਆਏ ਹੋਣ, ਪਰ ਰੋਟੀ ਖਾਣੀ ਖਾਣੀ ਘਰੇ ਆ ਕੇ। ਐਡਾ ਢਿੱਡ ਡੱਕੇ ਪਏ ਹੀ, ਸਾਡਾ ਤੇ ਜੀ ਨਹੀਂ ਕਰਦਾ। ਅਹ ਮੈਨੂੰ ਨਾ ਉਹ ਖਾ ਕੇ ਭਾਵੇਂ ਖਾਧਾ ਵੀ ਇੰਨ- ਇੰਨਾ ਕੁ ਨਹੀਂ ਆ, ਪਰ ਉਹ ਨਾ ਪਾਣੀ ਪੀ ਪੀ ਪਾਣੀ ਪੀ ਪੀ ਕੇ ਅਫਰੇਵਾਂ ਜਿਹਾ ਹੋ ਜਾਂਦਾ ਹਨਾ।
ਇਹਨੇ ਕੜਾਹ ਨਹੀਂ ਖਾਧਾ, ਕੜਾਹ ਨਹੀਂ ਖਾਧਾ ਗਗਨ ਨੇ।
ਹੂੰ। ਅਸੀਂ ਨਹੀਂ ਖਾਧਾ। ਦੁੱਧ ਬਣਾਉਣ ਲਈ ਘੰਟਾ ਹੋ ਗਿਆ ਜ਼ੋਰ ਲੱਗਣ ਦਿਆ ਮੁੰਡੇ ਨੂੰ, ਤੇ ਮੁੰਡਾ ਕਹਿੰਦਾ ਨਹੀਂ ਮੈਂ ਕੱਪ ਨਾਲ ਨਹੀਂ ਪੀਣਾ, ਮੈਂ ਗਲਾਸੀ ਨਾਲ ਹੀ ਪੀਣਾ ਵਾ।
ਹੋਰ ਕੱਢ ਕੱਢ ਤਾ ਥੋੜਾ ਜਿਹਾ। ਆ ਲੈ, ਆ ਲੈ, ਆ ਲੈ, ਕੱਢ ਤਾ, ਆ ਲੈ।
ਰੱਬ ਵੀਡੀਓ ਬਣਾ।
ਕੱਢ ਤਾ, ਆ ਲੈ, ਮੁਕਾ ਦਿੱਤਾ।
ਰੱਬ ਫੜੀ ਫੜੀ।
ਆ ਲੈ ਪੁੱਤ, ਮੁਕਾ ਦਿੱਤਾ, ਫੜੋ। ਨਹੀਂ ਮੇਰਾ ਪੁੱਤ ਫਿਰ।
ਪੀ ਲੋ ਪੁੱਤ, ਪੀ ਲੋ ਗਾਛੀ ਨਾਲ।
ਪੁੱਤ।
ਥੋੜਾ ਤੇ ਰਹਿ ਗਿਆ।
ਤੇ ਕੁੱਕੂ।
ਹੈਂ?
ਕਿੱਥੇ ਕੁਰ
ਕਿੱਥੇ ਕੁੱਕਾ?
ਪਹਿਲਾਂ ਇੱਥੇ ਕੁਰਕੋ, ਇੱਥੇ ਕੁਰਕੋ ਆਂਦਾ।
ਇੱਥੇ
ਅੱਧੇ ਨਹੀਂ।
ਹਮ।
ਇੱਥੇ ਕੁੱਕਾ, ਇੱਥੇ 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 ਇੱਥੇ। ਕੱਲ੍ਹ ਨੂੰ ਸਿਰ ਨਹਾਵਾਂਗੇ, ਸ਼ੈਂਪੂ ਬਣਾਵਾਂਗੇ।
ਉੱਠ।
ਪਸੀਨਾ ਆਇਆ ਨਾ, ਅੱਜ ਖੇਡੇ ਸੀ ਨਾ, ਬਹੁਤ ਪਸੀਨਾ ਆਇਆ, ਬਹੁਤ ਚੱਲ।
ਜ- ਚੱਲ ਪੀ ਲੋ, ਥੋੜਾ ਰਹਿ ਗਿਆ ਥੋੜਾ।
ਫਿਰ ਫਿਰ ਅਸੀਂ ਸੈਰ ਕਰਨ ਜਾਣਾ ਅੱਜ।
ਤੇ ਗੱਲਾਂ ਤੇ ਇੱਥੋਂ ਸੁਣਦੀਆਂ ਆਉਂਦੀਆਂ।
ਫਿਰ ਪਾਵਰ।
ਕਿੰਨਾ ਕਿੱਦਾਂ ਜੀ?
ਹੈਂ?
ਕਿੱਦੇ ਲਾ ਕੇ?
ਸਾਰਿਆਂ ਨਾਲ ਖੇਡਾਂਗੇ ਨਾ ਆਪਾਂ।
ਉੱਥੇ ਖੇਡਿਆ ਸੀ ਨਾ ਅਰਮਾਨ। ਪਹਿਲਾਂ ਦੁੱਧ ਫੜ, ਮੈਂ ਦੱਸਦੀ ਆ। ਫੜ ਦੁੱਧ, ਫੜ ਲਓ ਨਾ ਕੱਪ। ਇਹ ਅਰਮਾਨ ਨਾਲ ਖੇਡਿਆ ਸੀ, ਕਰਨ ਨਾਲ ਖੇਡਿਆ ਸੀ, ਦੀਪੂ ਨਾਲ, ਦੀਦੀ ਨਾਲ। ਦੁੱਧ ਪੀ ਜਾਣਾ ਨਾਲ ਨਾਲ।
ਕਿੰਨੇ ਜਾਣਿਆਂ ਨਾਲ ਖੇਡਣਾ ਆਪਾਂ?
ਮਮਾ ਕਿੱਥੇ ਮਾਨ?
ਮਾਨ ਆਪਣੇ ਘਰੇ ਚਲੇ ਗਿਆ।
ਅਰਮਾਨ ਦੀ ਮੰਮਾ ਲੈ ਗਈ, ਗਗਨ ਮਾਛੀ ਲੈ ਗਈ।
ਅਮੂ ਤੂੰ ਕਿੱਥੇ ਕਹਿੰਦੇ?
ਉਹਨੂੰ ਆਪਾਂ ਫੇਰ ਲੈ ਆਵਾਂਗੇ ਕੱਲ ਨੂੰ।
ਹਾਂ।
ਠੀਕ ਆ, ਤੁਸੀਂ ਜਲਦੀ ਜਲਦੀ ਦੁੱਧ ਪੀ ਲਓ।
ਨਹੀਂ, ਆਪਾਂ ਚੱਲਾਂਗੇ ਉਹਨਾਂ ਦੇ ਪਿੰਡ।
ਆਪਾਂ ਚੱਲਾਂਗੇ ਸਾਰੇ ਜਾਣੇ ਹੀ।
ਜਾਣਾ?
ਜਾਣਾ ਅਰਮਾਨ ਕੇ ਪਿੰਡ
ਹਾਂ, ਨਾ ਨਾ।
ਰਾਤ ਨੂੰ,
ਨਹੀਂ ਲਾ।
ਕੱਲ ਰਾਤ ਨੂੰ, ਕੱਲ ਰਾਤ ਨੂੰ।
ਨਹੀਂ, ਲਾਤ ਨੂੰ ਨਹੀਂ, ਤੂੰ ਦੁੱਧ ਪੀ, ਅਸੀਂ ਨਹੀਂ ਜਾਣਾ ਜੂਣਾ ਲਾਤ ਨੂੰ। ਅਸੀਂ ਰਾਤ ਨੂੰ ਘਰੇ ਹੀ ਆਉਣਾ, ਨਾਨੀ ਪਿੰਡ ਹੀ ਰਹਿਣਾ ਅਸੀਂ। ਦੁੱਧ ਡਲ ਚੱਲਿਆ।
ਹਾਂ।
ਉਹ ਆ ਗਈ ਆ ਗਰਮੀ। ਖਲੋਇਆ ਇੱਕ ਮਿੰਟ ਮੰਮੀ, ਇੱਥੇ ਰਹੀ ਇੱਕੋ ਮਿੰਟ ਤੇ ਵੀਡੀਓ ਬਣਾਉਣੀ ਐ ਨੂੰ ਹੀ ਫਰਾਈ। ਲੈ ਮੰਮੀ, ਤੇਰੀ ਕਰਦ ਮਾਸਾ ਕੱਟਦੀ ਨਹੀਂ, ਨਵੀਂ ਕਰਦ ਲੈ ਕੇ ਆ।
ਪਰਾਂ
ਹਾਂ ਵੀ।
ਉਹ ਟਾਈਮ ਪਾਸ ਕਰਦੇ ਵਾਧੂ ਕਰਦਾ ਵਾਂ, ਪਰ ਕੜ ਕੜ ਸੇਲ ਲਾਉਣੀ ਅਸੀਂ ਕਿਤੇ।
ਹਾਂ,
ਪਰਾਂ ਹੋ।
ਮੈਂ ਉਹਨੀ ਕੀ ਰੱਖਣੀ ਪਾਸ।
ਉਹ ਨਾਨੀ, ਉਹ ਆਂਦੇ ਮੈਨੂੰ ਨਹੀਂ ਜਾਚ। ਧੀ ਨੂੰ ਸਿਖਾਇਆ ਕੀ ਨਹੀਂ?
ਮੈਂ ਬਣਾਉਂਗੀ।
ਬਣਾ ਕੇ ਰੱਖ ਮਗਰ ਨਿਆਣੇ ਦੇ। ਉਹ ਭਰਾਵਾ ਗੈਂਸ ਦੀ ਕਾਪੀ ਓਏ, ਇੱਥੇ ਨਾ ਏ ਬੀ ਸੀ ਲਿਖ ਦੇ।
ਰੱਬ ਆਹ ਤੇ ਰੱਖ ਆ, ਆਹ ਸ਼ੀਸ਼ੇ ਤੇ ਰੱਖ ਕੇ ਆ, ਉਹ ਉੱਥੇ ਰੱਖ, ਮੰਮਾ ਤੇ ਰੱਖ ਗੈਸ ਦੀ ਕਾਪੀ, ਉਹ ਉੱਥੇ ਰੱਖ।
ਕੀ ਉਹ ਰੱਖ ਦਿੰਨਾ ਵਾ, ਚਲੋ ਤੁਸੀਂ ਕਰੋ। ਇੱਥੇ ਬੈਠੀ ਆ ਤਨੋਈ ਤੁਹਾਡੇ ਸਰਾਣੇ।
ਕੌਣ ਕੀ? ਉਹ ਹੋਵੇ ਕਿੱਦਾਂ ਬੈਠੀ। ਲਓ ਗਾਇਸ, ਟਾਈਮ ਹੋ ਗਿਆ ਸਵੇਰ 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 ਦਾ ਸਵੇਰ ਦਾ ਕਿੰਨੇ ਵੱਜ ਗਏ ਵੀ ਨਹੀਂ ਮੈਨੂੰ ਪਤਾ, ਮੈਂ ਵੀ ਨਹੀਂ ਵੇਖਿਆ।
ਛੇ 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 ਪੰਜ ਅੱਠ ਵੱਜ ਗਏ।
ਆ ਕੇ ਉੱਠਦਾ ਚਾਹ ਪੀਂਦਾ ਸਾਰਾ, ਆਪਾਂ ਕੰਮ ਨੂੰ ਲੱਗ ਪਏ ਤੇ ਟਾਈਮ ਨਾ ਹੋਏ।
ਪਾਪਾ ਨਾਲ ਕਰ ਲਈ ਗੱਲ?
ਹਾਂ, ਕਰ ਲਈ ਗੱਲ।
ਕੀ ਆਂਦੇ ਆ?
ਕੁਛ ਨਹੀਂ ਆਂਦੇ ਵੀ ਜੇ ਤੇ ਉਹਨਾਂ ਰੱਖਿਆ ਤੇ ਫਿਰ ਰਹਿਣਾ, ਨਹੀਂ ਤੇ ਮੈਂ ਹਾਂ ਡਿਊਟੀ ਤੇ ਉੱਥੇ।
ਕਿੰਨਾ ਰੱਖਿਆ? ਨਿਆ।
ਹੂੰ।
ਛਿੱਤਰ ਨਾ ਪਾਣੀ।
ਤੇ ਆਪਾਂ ਅੱਜ ਬਣਾਏ ਆ ਕੜੀ ਚੌਲ, ਤੇ ਜਿਹਦੇ ਲਈ ਆਪਾਂ ਕੜੀ ਬਣਾ ਲਈ ਆ ਤੇ ਪਕੌੜੇ ਵੀ ਕੱਢ ਕੇ ਰੱਖ ਲਏ, ਚੌਲ ਵੀ ਰੱਖਦੇ ਇੱਕ ਸਾਈਡ ਤੇ, ਰਸੋਈ ਵੀ ਸਾਫ਼ ਕਰਤੀ ਮੰਮੀ ਦੀ, ਹੁਣ ਇਹ ਮੰਮੀ ਦੀ। ਤੇ ਹੁਣ ਆਪਾਂ ਲੱਗੇ ਆ ਕਰ ਲੱਗੀ ਮੰਮੀ।
ਮਾਂ ਘਿਓ ਕੱਢ ਕੇ ਥੋੜਾ ਜਿਹਾ ਵਿੱਚ ਪਾ ਲਾਂ ਵੱਖਰਾ।
ਤੇ ਕਸਟਰਡ ਕਿੰਨੇ ਪਕਾਣਾ ਵਾ?
ਮੈਂ ਕਿਹਾ ਨਿਆਣਿਆਂ ਨਾਲ ਟੀਜੂ ਜਾਣਾ ਤੇ ਇੱਥੋਂ ਬਣਾ ਕੇ ਰੱਖ ਦਿੰਦੇ।
ਤੇ ਰਾਤ ਨੂੰ ਆਈਸ ਪਰ ਆਈਸਕ੍ਰੀਮ ਦਾ ਤੇ ਫੇਰ ਪੰਗਾ ਹੋਈ ਤੇ ਗੱਲ ਆ ਹੈ।
ਹੂੰ।
ਉਹ ਵੀ ਮਾਂ ਦੀ ਗਲੇ ਖਰਾਬ ਹੁੰਦੇ ਕਿਤੇ ਜਵਾਕਾਂ ਦੇ ਹੈ।
ਇੱਕ ਤਾਂ ਜੋ ਸ਼ਹਿਰ ਵਾਲੀਆਂ
ਇੱਕ ਤੇ ਉਹ ਜਵਾਕ ਬੜੇ ਕੀ ਕਹਿੰਦੇ ਤੀਲਾਂ ਦੇ ਤੋਤੇ ਗਜਾਏ ਕਰਨਾ ਨਹੀਂ ਬਣਾਉਂਦੇ ਨਹੀਂ ਇਹਨਾਂ ਕੋਲ ਮੈਂ ਕੱਟ ਲਾਂਗੀ।
ਹਾਂ।
ਤੇ ਅੱਜ ਅਸੀਂ ਸਾਰੇ ਸਵੇਰੇ ਸਵੇਰੇ ਲੈ ਲੈ ਦੇ ਹੋਰ ਇਹਨਾਂ ਨੂੰ ਵੰਨ ਸਵੰਨੀਆਂ ਚੀਜ਼ਾਂ।
ਖਾਣਾ
ਤੂੰ ਵੀ ਸੌਦਾ ਇਹਨਾਂ ਦੇ ਗਾੜੀ ਲਾ ਕੇ ਖੋਲ ਕੇ ਬਹਿ ਗਈ ਆ।
ਖਾਣਾ ਇਹ ਖਾਣ ਵਾਲੇ ਥੋੜਾ, ਇਹ ਤਾਂ ਇਹ ਤਾਂ ਬਣਾ ਕੇ ਦੇਣੇ ਆ, ਘਿਓ ਚ ਪਾ ਕੇ ਨਾ ਪੰਜੀਰੀ ਪਾ ਕੇ ਦੇਣੀ ਤੈਨੂੰ ਮੈਂ ਨਾ।
ਜਿਹਨੂੰ ਤੂੰ ਚਾਰਨ ਦਈ ਉਹ ਤੇਰੇ ਵਰਗੀਆਂ ਕਈ ਚਾਰ ਲੈਂਦਾ।
ਮੰਮੀ ਨੂੰ ਨਾ, ਮੰਮੀ ਇਹ ਬਣਾ ਕੇ ਦੇਣੇ ਵੇਚਣ ਚ ਪਾ ਕੇ।
ਮੰਮੀ ਉਹਨੂੰ ਮੰਮੀ ਉਹਨੂੰ ਦਈ ਆ ਵੀ ਹਨਾ।
ਹਾਂ ਦੇਣੀ ਆ ਭੈਣੇ ਤੈਨੂੰ ਭੁੱਜੀ ਆ।
ਭੁਜੀਆ ਦੁਕਾਨ ਪਾਈ ਇੱਥੇ, ਰਸੋਈ ਆ, ਦੁਕਾਨ ਨਹੀਂ ਆ।
ਆੜੇ ਮਖਾਣੇ ਆ ਨਾ, ਇਹ ਕੱਚੇ ਰਹਿਣ ਦਿੰਦੇ, ਮੈਂ ਭੁੰਨ ਲਵਾਂ।
ਆਹੋ, ਇਹ ਕਿੱਡਾ ਇਹਨਾਂ ਪਖੰਡ ਫੜਿਆ ਇਹਨਾਂ ਨੇ।
ਕੱਚੇ ਖਾਣੇ।
ਭੁੰਨ ਦੋ ਲੈ ਲੈ ਆਲੇ ਮੰਮੀ, ਹੁਣ ਮਾਂ ਦੱਸ ਗਈ, ਉਹ ਹੌਲੀ ਜੀ ਦੱਸ ਦਿੰਦੀ ਆ ਤੇ ਉਸੇ ਬਗਮਲੇ ਮਗਰ ਲੱਗ ਜਾਂਦੇ ਆ।
ਆ ਕੋਈ ਨਹੀਂ ਬਣਾ ਲਿਆਉਂਦੇ, ਭੁੰਨ ਲੈਨੇ।
ਢਿੱਡ ਕਿ ਟੋਆ ਪਹਿਲਾਂ ਮੈਨੂੰ ਦੱਸੋ, ਇਹ ਢਿੱਡ ਕਿ ਟੋਆ ਹੈ? ਟੋਆ ਲੱਗਣ ਦਿਆ ਮੈਨੂੰ ਤੇ। ਇੱਕ ਆ ਬੈਠੀ ਵੀ ਤੇ ਵਿਚਾਰੀ ਆਈ ਆ ਦੁਨੀਆ ਤੇ, ਜਿਹਨੂੰ ਨਾ ਰੋਟੀ ਦਾ ਫਿਕਰ ਨਾ ਪਾਣੀ ਦਾ ਫਿਕਰ, ਤੁਹਾਡੇ ਢਿੱਡ ਹੀ ਨਹੀਂ ਭਰਨ ਦਾ।
ਉਹਦੇ ਗਾੜੀ ਚੀਜ਼ਾਂ ਉਹਦੇ ਗਾੜੀ ਚੀਜ਼ਾਂ ਪਈਆਂ ਨੂੰ ਪਸੰਦ ਨਹੀਂ ਆਉਂਦੀਆਂ।
ਆ ਉਹਨੂੰ ਪਸੰਦ। ਮੰਮੀ ਚਾਰ ਸੌ ਦਾ ਪੈਕਟ ਹੈ।
ਹਾਂ
ਹਾਂ, ਵੇਲਾ ਫੁੱਲ ਮਖਾਣੇ ਕਿੰਨੇ ਮਹਿੰਗੇ ਹਨਾ।
ਠੀਕ ਆ।
ਹਾਂ, ਤੇ ਅਸੀਂ ਸਾਰੀਆਂ ਤਿੰਨੇ ਜਾਣੀਆਂ, ਤਿੰਨ ਜਾਣੀਆਂ ਘਰ 'ਚ, ਤਿੰਨੇ ਜਾਣੀਆਂ ਆਪੋ ਆਪਣੇ ਕਮਰੇ ਲਾਏ। ਇੱਕ ਅਸੀਂ ਕੱਪੜੇ ਧੋਣ ਲਾਈ ਹੋਈ ਆ, ਮੰਮੀ ਨੂੰ ਅਸੀਂ ਸਾਫ ਸਫਾਈ ਤੇ ਲਾਇਆ ਤੇ ਮੈਂ ਰਸੋਈ 'ਚ ਵੜੀ ਆ, ਰਸੋਈ 'ਚ ਸਾਰਾ ਕੰਮ ਕਰਨ ਦੇ। ਇਹਨੂੰ ਇਹ ਕਿ ਨਿਬੇੜ ਕੇ ਨਹਾ ਕੇ ਫਿਰ ਵਿਹਲੇ ਹੋ ਕੇ ਬਹਿ ਕੇ ਖਾਵਾਂਗੇ ਨਾ, ਤੇ ਫਿਰ ਗੱਲਾਂ ਬਾਤਾਂ ਕਰਾਂਗੇ। ਪਾਤੀ ਇਹਦੇ 'ਚ
ਇਹਨੂੰ ਮੈਂ ਕਹਿੰਦਾ ਮਾਂਜ ਦੇਣਾ ਹੀ।
ਇਹਨੂੰ ਤੇ ਮੰਮੀ ਦੀਆਂ ਸਾਂਗਾਂ, ਨਾਨੀ ਦੀਆਂ ਸਾਂਗਾਂ ਲਾਈ ਜਾਂਦਾ ਤੂੰ।
ਹਾਂ ਹਾਂ ਨਾਲੇ ਵੇਲਾ ਮੈਂ ਇੰਨਾ ਕਰਦੀ ਹੈ ਤੇ ਫਿਰ ਮੇਰੀਆਂ ਹੀ ਸਾਂਗਾਂ ਲਾਈ ਜਾਂਦੀਆਂ ਤੇ ਫਿਰ ਛਿੱਤਰ ਖਾਣ ਦੇ ਬਹਾਨੇ ਆਪ ਬਣ ਗਏ ਹੈ।
ਆਹੋ, ਤੇ ਤੂੰ ਨਾਨੀ ਦੀਆਂ ਸਾਂਗਾਂ ਲਾਈ ਜਾਂਦਾ।
ਤੇ ਚੱਪਲਾਂ ਹੀ ਲੈ ਦੋ, ਇੱਧਰ ਵੇਖੋ।
ਮੈਂ ਨਾਨੀ ਤੇਰੇ ਨਾਲ ਮਜ਼ਾਕ, ਤੇਰੇ ਨਾਲ ਮਜ਼ਾਕ ਨਾ ਕਰਾਂ ਤੇ ਕਿਹਦੇ ਨਾਲ ਕਰਾਂ? ਤੇ ਤੂੰ ਲੈ ਕੇ ਆਉਂਦਾ ਸਰਹਾਲੀਓਂ
ਚੱਪਲਾਂ ਹੀ ਲੈ ਦੋ ਦੱਸੋ। ਨਾਨੀ ਦੀ ਤੇ ਆਪ ਲੋਕੀ ਪਾਈ ਫਿਰਦੇ ਆ।
ਸਰਹਾਲੀਓਂ ਮੈਂ ਕਿੱਥੋਂ ਲੈ ਆਉਂਦਾ? ਨੌ ਸੌ ਦੇ ਉੱਕਾ ਫੁੱਕਾ ਰੁਪਈਆ ਦਿੱਤਾ, ਭਾਵੇਂ ਪੰਜਾਹ ਵੱਧ ਲੱਗ ਜਾਂਦੇ।
ਤੇ ਤੂੰ। ਆਹੋ ਸਹੀ ਗੱਲ, ਪੈਸੇ ਏਦਾਂ ਦਿੰਦੀ ਗੀ।
ਨਾਨਾ ਨਾਨੇ ਤੇਰੇ ਤਾਂ ਇਹੋ ਹਿਸਾਬ ਮੈਂ ਕਰਾਂ।
ਆਹੋ, ਡੈਡੀ ਨੇ ਪੈਸਾ ਕੱਢਣ ਨੂੰ ਜੀ ਨਹੀਂ ਕਰਦਾ।
ਤੂੰ ਉਤਰਾ ਫਾਲਤੂ
ਰੱਬ ਆਂਦਾ ਵੀ ਇਹ ਕੱਲ ਹੀ ਪਰਸੋਂ ਮੋਪ ਲਿਆਉਣ ਨੂੰ ਤੇ ਚੱਲ।
ਮੈਂ ਕਿਹਾ ਪੰਜਾਹ ਸੌ ਵੱਧ ਨਿਕਲਣਗੇ ਤੇ ਮੈਂ ਤੇਲ ਪਵਾ ਲਿਆਉਂਗਾ।
ਆਹੋ,
ਕੱਖ ਵੀ ਨਹੀਂ। ਨਹੀਂ ਦੇਨੀ ਆ, ਨਹੀਂ ਦੇਨੀ ਆ, ਨਹੀਂ ਦੇਨੀ ਆ।
ਕੀ ਰੌਲਾ ਪਾਇਆ ਤੁਸੀਂ? ਬੜਾ ਸਿਰ ਖਾਂਦੇ ਦੋਵੇਂ ਭੈਣ ਭਰਾ।
ਪਾਣੀ ਪੀਣਾ।
ਗਰਮ ਪਾਣੀ ਪੀਣਾ ਵਾ? ਗਰਮ ਇੱਕ ਤੇ ਤੁਹਾਡੇ ਲਈ ਮੈਨੂੰ ਲੱਗਦਾ ਸਪੈਸ਼ਲ ਉਹ ਧੁੱਪੇ ਪਾਣੀ ਰੱਖ ਕੇ ਇਹਨਾਂ ਲਈ ਪ੍ਰਭ ਇੱਕ ਵਾਟਰ ਕੂਲਰ ਉੱਥੋਂ ਪੀ ਜਾਣੇ ਪਾ ਪਾ ਕੇ।
ਆਹੇ
ਕਿੱਡੇ ਮਾਂ ਨੇ ਪੁੱਠੇ ਗਜਾਏ ਆ, ਇਹ
ਕਿਆ
ਬਾਹਲੇ ਪੁੱਠੇ ਗਜਾਏ ਆ। ਕਦੀ ਇਹਨਾਂ ਨੂੰ ਗਰਮ ਪਾਣੀ ਚਾਹੀਦਾ ਵਾ।
ਆਏ ਭੂਤ ਆ ਗਿਆ, ਭੂਤ ਆ ਗਿਆ।
ਜਿੱਤ ਈ ਭੂਤ ਆ ਗਿਆ, ਭੂਤ ਆ ਗਿਆ, ਭੂਤ ਆ ਗਿਆ, ਭੂਤ ਆ ਗਿਆ।
ਜਿੱਤ ਜਾਣਾ। ਚਲੋ ਹੁਣ ਸਾਰੇ ਜਣੇ ਨਹਾਉਣਾ ਸਟਾਰਟ ਕਰੋ।
ਅੱਜ ਓਏ
ਚੱਲ ਪ੍ਰਭ, ਤੂੰ ਵੀ ਨਹਾ ਤੇ ਇਹਨਾਂ ਨੂੰ ਵੀ ਨਵਾ।
ਨਾ ਇਹ
ਹਾਂ, ਨਹਾ ਕੇ ਤੇ ਵਿਹਲੇ ਹੋਈਏ। ਚਲੋ ਮਿੰਟੋ ਮਿੰਟ ਫਿਰ ਕੱਪੜੇ ਲਾਓ ਤੇ ਨਾਲ ਉਹ ਵੀ ਕੱਪੜੇ ਧੁੱਪ ਜਾਣ, ਮਾਸੀ ਧੋ ਦੇ।
ਤੁਹਾਨੂੰ ਯਾਦ ਕਰਦੀ ਹਾਂ।
ਹਾਂ,
ਦੋ ਰਾਏ।
ਜਲਦੀ ਜਲਦੀ ਨਹਾਓ ਜਾ ਕੇ, ਭਾਜੋ ਤੇ ਰੋਟੀ ਖਾਵਾਂਗੇ।
ਤੇਰੇ ਕੋਲ।
ਮੰਮੀ, ਪਾਣੀ ਵਿੱਚ ਝੋਰ ਨਾ ਮਾਰ, ਮੈਨੂੰ ਲੱਗਦਾ ਸਮਝ। ਮੈਂ ਤੇ ਆਪ ਨੀ ਵੈਸੇ ਦੁਪਹਿਰੇ ਇੰਨਾ ਸੌਂਦੀ ਹੁੰਦੀ, ਅੱਜ ਕੜੀ ਚੌਲਾਂ ਚ ਕੀ ਸੀਗਾ ਇਹੋ ਜਿਹਾ?
ਪੱਖਾ ਬੰਦ ਕਰ ਦਿੰਦਾ, ਪੱਖਾ ਬੰਦ ਕਰਦਾ, ਬਲਬ ਬੰਦ ਕਰਦਾ।
ਹਾਂ, ਹੁਣ ਆਪ ਜਾ ਕੇ ਫੇਰ ਅੰਦਰ ਸੌਂ ਗਈ।
ਹੁਣ ਤੁਸੀਂ ਕੰਬਲ ਲਏ ਆ।
ਲੈ ਕਾਪੀ ਪਾੜਤੀ। ਐਡਾ ਵੀ ਪੜਾਈ ਦਾ ਉਹ ਨੀ ਭੂਤ ਸਵਾਰ ਹੋਣਾ ਚਾਹੀਦਾ ਵੀ ਕਾਪੀਆਂ ਹੀ ਫੜ ਫੜ ਪਾੜੀ ਜਾਓ।
ਤੂੰ ਲੈਣਾ ਵਰਦਾਨ? ਵਰਦਾਨ ਨੇ ਲੈਣੀ ਕਾਪੀ?
ਉੱਠਦਿਆਂ ਵੀ ਕਾਪੀ, ਬਹਿੰਦਿਆਂ ਵੀ ਕਾਪੀ, ਸੌਂਦਿਆਂ ਵੀ ਕਾਪੀ। ਸਕੂਲੋਂ ਛੁੱਟੀਆਂ ਹੋਈਆਂ, ਚਾਰ ਦਿਨ ਨਜ਼ਾਰੇ ਲੈ ਲਓ।
ਵਰਦਾਨ, ਕਾਪੀ ਲੈਣੀ ਆ?
ਇਰਵਣ, ਛੁੱਟੀਆਂ ਹੋਈਆਂ ਸਕੂਲੋਂ, ਚਾਰ ਦਿਨ ਰੈਸਟ ਕਰ ਲੈ ਕਿਤੇ।
ਵਰਦਾਨ, ਕਾਪੀ ਲੈਣੀ ਆ? ਚਲ ਆ ਦੇਵਾ ਕਾਪੀ।
ਤੇ ਕਾਪੀ ਪੈਨਸਲ ਨੇ ਕਮਲਿਆਂ ਕਰਤਾ ਤੈਨੂੰ। ਇਹ ਕੁੜੀ ਦਾ ਦਿਮਾਗ ਹੀ ਹਿੱਲ ਹੁੱਲ ਜਾਣਾ ਮੈਨੂੰ ਲੱਗਦਾ ਕਿਹੜਾ ਕਿ ਦਿਨ। ਉਹ ਇੱਕ ਵੇਖੀ ਉਹਨੇ ਨਿਕੰਮਾ ਨਿਕਲਣਾ
ਪ੍ਰਭ, ਕਾ- ਕਾਪੀ ਲੈਣੀ ਵਰਦਾਨ?
ਇਹਨੂੰ। ਬਸ ਹੁਣ ਹੀ ਕਾਪੀਆਂ ਦਾ ਚਾਅ ਹੀ ਜਦੋਂ
ਵਰਦਾਨ, ਕਾਪੀ ਲੈਣੀ ਆ?
ਕਾਪਾ।
ਹੈ ਵਰਦਾਨ, ਹੁਣ ਹੀ ਤੈਨੂੰ ਕਾਪੀਆਂ ਦਾ ਚਾਅ ਸਾਨੂੰ ਪਤਾ ਜਦੋਂ
ਨਹੀਂ ਖਾਪ ਵੇ।
ਬਾय ਨਹੀਂ ਹੋਗਾ।
ਕੀ ਨਹੀਂ ਆਉਂਦਾ, ਨੁੱਕਾ ਹੀ ਬਾਹਰ ਨਹੀਂ ਆਉਂਦਾ। ਚੰਗਾ ਸਗੋਂ ਨਹੀਂ ਆਉਂਦਾ, ਤੂੰ ਕੀ ਕਰਨਾ ਬਾਹਰ ਕਰਾ ਕੇ ਨੁੱਕਾ ਇਹਦਾ?
ਮਾਸੀ ਨੂੰ ਫੜਾ ਫੜਾ ਦੇ।
ਕਾਪੀਆਂ ਹੀ ਕਾਲੀਆਂ ਕਰਨੀਆਂ ਹੀ।
ਕਾਪੀ ਲੈਣੀ ਆ?
ਇਹਨੂੰ ਬਸ ਹੁਣ ਹੀ ਚਾਅ ਹੀ ਕਾਪੀ ਦਾ, ਜਦੋਂ ਇਹਦੇ ਹੱਥ ਕਾਪੀ ਲੱਗ ਗਈ ਨਾ, ਜਦੋਂ ਇਹ ਸਕੂਲ ਜਾਣ ਲੱਗ ਗਿਆ, ਇਹਨੇ ਰੋਇਆ ਕਰਨਾ ਹੀ ਇਹਨੇ।
ਉਰੇ ਆ, ਮੈਂ ਦੇਵਾਂ।
ਹਨਾ ਕਾਲੇ? ਉਹ ਕਾਲੀ ਕੀ ਲਿਆ ਕੇ ਦੇਣ ਲੱਗੀ? ਲੈ ਉਹਨੂੰ ਵੀ ਕਾਪੀ ਲਿਆ ਕੇ ਦੇਣ ਲੱਗੀ ਓ। ਪਾਗਲ ਕਰਦੇ ਇਹਨਾਂ ਨੂੰ। ਫਿਰ ਘਰ ਵੀ ਕਾਪੀ, ਬਾਹਰ ਵੀ ਕਾਪੀ, ਕਾਪੀ ਕਾਪੀ। ਆਇਆ ਚੱਲੀ ਉਧਰ ਤਾਈ ਘਰੇ। ਹੁਣ ਦੁਪਹਿਰ ਦੇ ਅੱਜ ਖਾ ਕੇ ਲੂਣ ਵਾਲੇ ਚੌਲ ਤੇ ਜੋ ਸੁੱਤੇ ਜੋ ਸੁੱਤੇ। ਹੁਣ ਆਪਾਂ ਉੱਠੇ ਆ, ਰੈਡੀ ਰੂਡੀ ਹੋਏ ਆ ਤੇ ਕਿੰਨਾ ਟਾਈਮ ਹੋ ਗਿਆ? ਮੈਨੂੰ ਲੱਗਦਾ ਸਾਢੇ ਤਿੰਨ ਵੱਜ ਗਏ ਨਾ, ਸਾਢੇ ਤਿੰਨ ਹੋ ਗਏ। ਹੁਣ ਆਪਾਂ ਚੱਲੇ ਆ ਤਾਈ ਸਾਡੀ ਘਰੇ ਉੱਥੇ ਇਹ ਉਹਨਾਂ ਨੂੰ ਵਧਾਈ ਦੇਣ, ਕਿਉਂਕਿ ਉਹਨਾਂ ਦੇ ਹੋਇਆ ਦੁੱਧ। ਹਾਂ,
ਟੀਨੋ ਪਾਣਾ।
ਨਹੀਂ, ਟੀਨੋ ਪਾਲ ਪਾਉਣ ਦੀ ਜ਼ਰੂਰਤ ਨਹੀਂ, ਕੱਲਾ ਬੇਕਿੰਗ ਸੋਡਾ ਪਾ ਦੇ ਤੇ ਉਹ ਪਾ ਦੇ ਦੂਜਾ।
ਆਇਓ।
ਚੱਪਲ ਕਿੱਥੇ ਤੇਰੀ ਪੁੱਤ?
ਆਵੇ ਪਈ।
ਹੁਣ ਆਪਾਂ ਚੱਲਦੇ ਹਾਂ ਉਧਰ ਤੇ ਉਧਰ ਕਰਦੇ ਗੱਲਾਂ ਬਾਤਾਂ ਤੇ ਦੁਪਹਿਰੇ ਸਾਰੀ ਦਿਹਾੜੀ ਘਰੇ ਕਿੱਥੇ ਅਜੇ ਕਦੋਂ ਆ ਗਿਆ ਰਾਏ ਮਾਮਾ ਹੁਣ?
ਰਾਏ ਮਾਮਾ ਆ ਗਿਆ ਜੀ। ਆਵੇ ਆਵਾਜ਼ ਨਹੀਂ ਆਉਂਦੀ ਗੱਡੀ ਦੀ।
ਐਵੇਂ ਆ ਗਿਆ।
ਨਾਨੂ ਗਏ ਸਟਾਰਟ ਕਰਨ।
ਨਾਨੂ ਨੇ ਸਟਾਰਟ, ਨਾਨੂ ਗਏ ਹੋਣੇ ਗੱਡੀ ਕੋਲ। ਮੰਮੀ ਚੱਲੇ ਹੀ ਅਸੀਂ, ਆ ਜਾ ਤੂੰ ਵੀ। ਤੇ ਜਿੱਧਰ ਆਪਾਂ ਕੱਲ ਪ੍ਰੋਗਰਾਮ ਤੇ ਗਏ ਹਨਾ, ਉੱਥੇ ਉਹ ਉਹ ਸਾਡੇ ਤਾਏ ਦੀ ਕੁੜੀ ਸੀ ਤੇ ਉਹਨਾਂ ਦੇ ਘਰੇ ਬਹੁਤ ਟਾਈਮ ਬਾਅਦ ਜਿਹੜਾ ਕਿ ਅਮ ਉਹਦੇ ਭੈਣ ਦੇ ਘਰੇ ਮੁੰਡਾ ਹੋਇਆ ਵਾ ਦੋਵਾਂ ਕੁੜੀਆਂ ਤੋਂ ਬਾਅਦ, ਤੇ ਆਪਾਂ ਹੁਣ ਉਧਰ ਵਧਾਈ ਦੇਣ ਚੱਲੇ।
ਲੈ ਆਈਏ ਉੜਦੀ।
ਅੱਜ ਇਸ ਤਾਏ ਘਰੇ ਜਾਣਾ, ਕੱਲ ਨੂੰ ਅਸੀਂ ਉਹ ਐਂਡ ਤੇ ਹੋਰ ਜਾਣਾ, ਕੱਲ ਨੂੰ ਸ਼ਾਮ ਨੂੰ। ਏ ਸਹੀ ਕੁੜੀਆਂ ਨੂੰ ਪੇਕੇ ਆ ਕੇ ਵੈਸੇ ਇਹੋ ਹੀ ਲਾ ਹੁੰਦਾ ਕਿ ਅੱਜ ਉਧਰ ਚੱਲੀ। ਸੁਣੋਈ, ਮੈਂ ਥੱਪੜ ਮਾਰਨਾ, ਇੱਧਰ ਆ ਜਾ, ਇੱਧਰ ਆ।
ਇਸ ਟਾਈਮ ਹੋ ਗਿਆ ਸ਼ਾਮ ਦਾ ਪੌਣੇ ਸੱਤ ਵਜੇ, ਪੌਣੇ ਅੱਠ ਹੀ ਵੱਜ ਚੱਲੇ ਨੇ ਤੇ ਮੈਂ ਅੱਜ ਵਲੌਗ ਤੁਹਾਡੇ ਨਾਲ ਸ਼ੇਅਰ ਕਰਨਾ ਸੀ। ਅੱਜ ਥੋੜ੍ਹਾ ਜਿਹਾ ਵਲੌਗ ਲੇਟ ਹੋ ਜਾਊਗਾ। ਅੱਜ ਡੇ ਹੈਗਾ ਵਾ, ਡੇ ਮੈਨੂੰ ਯਾਦ ਨਹੀਂ ਕਿਹੜਾ। ਪੇਕੇ ਆਇਆਂ ਤੇ ਕੁੜੀਆਂ ਨੂੰ ਦਿਨਾਂ ਦੇ ਚੇਤਾ ਭੁੱਲ ਜਾਂਦਾ ਹਨਾ, ਉਹ ਗੱਲ ਹੋ ਗਈ। ਤੇ ਹੁਣ ਆਪਾਂ ਵਲੌਗ ਨੂੰ ਕਰਨ ਲੱਗੇ ਆ ਵਲੌਗ ਦੀ ਐਂਡਿੰਗ। ਅੱਜ ਤਾਈ ਡੈਡੀ ਕਹਿੰਦੇ ਸੁਮਨ ਦਾ ਤੇ ਇਹੋ ਹੀ ਕੰਮ ਹੀ, ਡੈਡੀ ਮੈਂ ਆਪਣਾ ਕੰਮ ਕਰਨ ਦੀ, ਤੇ ਉਹ ਮੇਰੇ ਵੱਲ ਲੰਘਣ ਦਾ ਤੇ ਵੇਖਣ ਦਾ ਵੀ ਸੁਮਨ ਕੀ ਕਰਨ ਦੀ। ਤੇ ਹੁਣ ਆਪਾਂ ਵਲੌਗ ਅੱਜ ਸੱਚਾ ਪਤਾਈ ਜੀ ਘਰੇ ਗਿਆ, ਉਹਨਾਂ ਦੇ ਘਰੇ ਵਧਾਈ ਦੇ ਕੇ ਫਿਰ ਇੱਧਰ ਗੁਆਂਢੀਆਂ ਘਰੇ ਗਿਆ। ਕੁੜੀਆਂ ਜੋ ਪੇਕੇ ਆਈਆਂ ਉਹਨਾਂ ਇਹਨਾਂ ਨੂੰ ਹੁੰਦਾ ਕਿ ਪਾਣੀ ਜਿਹੜਾ ਮਤਲਬ ਕਿ ਅਲੱਗ ਅਲੱਗ ਜਿੱਧਰ ਜਾਣਾ ਵਾ ਨਾ ਉੱਧਰੋਂ ਹੋ ਆਈਏ। ਤੇ ਫਿਰ ਉੱਧਰ ਗੁਆਂਢੀਆਂ ਘਰੇ ਗਏ, ਉੱਧਰ ਵੀ ਦਸ ਦਸ ਮਿੰਟ ਬੈਠ ਕੇ ਹੁਣੇ ਹੀ ਆਏ ਆ। ਤੇ ਹੁਣ ਵਲੌਗ ਦੀ ਆਪਾਂ ਐਂਡਿੰਗ ਕਰਕੇ ਤੇ ਵਲੌਗ ਪੋਸਟ ਕਰਨਾ ਵਾ। ਤੇ ਮਿਲਦੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਬਹੁਤ ਵਧੀਆ ਲੱਗ ਰਿਹਾ ਪੇਕੇ ਆ ਕੇ ਛੁੱਟੀਆਂ ਦੇ ਵਿੱਚ। ਤੇ ਬਸ ਕੱਟ ਲਓ ਚਾਰ ਕੁ ਦਿਨ ਜਿਹੜੇ ਮੌਜਾਂ ਦੇ ਆ, ਮੁੜ ਕੇ ਫਿਰ ਉਹ ਰੋਜ਼ ਦਾ ਰੋਣਾ ਖਲੋਣਾ ਹਨਾ, ਰੋਜ਼ ਦੇ ਉਹ ਝੰਜਟ। ਤੇ ਮਿਲਦੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।